ਸਨਸੀ ਬਾਜੀ ਅੱਜ ਟੈਪਿੰਗ ਚਾਰਜ ਹਰਜੀਤ ਸਿੰਘ ਨੂੰ ਸਰਮਾਨਿਤ ਕੀਤਾ ਹੈ ਕੀ ਕਹਿਣਾ ਚਾਹੁੰਗਾ ਕਿ ਆਪੇ ਸੁਣ ਲਓ ਹਾਲਜੀ ਕੰਮ ਕਰਿਆ ਪਹਿਲੀ ਗੱਲ ਤਾਂ ਮੈਂ ਐਸਐਸਪੀ ਸਾਹਿਬ ਦਾ ਧੰਨਵਾਦ ਕਰਦਾ ਜਿਹੜਾ ਕਿ ਉਹਨਾਂ ਨੇ ਸਾਨੂੰ ਦੁਆਰਾ ਹਰਜੀਤ ਸਿੰਘ ਨੂੰ ਡ੍ਰਾਈਵ ਕੰਚਾਰਜ ਲਾਇਆ ਇਹ ਹਰਕੀਰਤ ਸਿੰਘ ਜੀ ਨੂੰ ਲਾਇਆ ਗੁਰਿੰਦਰ ਸਿੰਘ ਜੀ ਕਿਉਂਕਿ ਨੇ ਟੀਮ ਬਹੁਤ ਵਧੀਆ ਕੰਮ ਕਰਦੀ ਹੈ ਇਹ ਨਹੀਂ ਵੀ ਟ੍ਰੈਪ ਕਾਲੇ ਹੋਰ ਬੰਦੇ ਮਾਰੇ ਆ ਉਹ ਵੀ ਵਧੀਆ ਕੰਮ ਕਰਦੇ ਪਰ ਲੇਕਿਨ ਅਸੀਂ ਜਿੱਦਣ ਦੇ ਇਹ ਆਏ ਹੈ ਉਦੋਂ ਦੀ ਬਹੁਤ ਖੈਰ ਨੇ ਰਾਹਤ ਮਹਿਸੂਸ ਕੀਤੀ ਹੈ ਤਾਂ ਹੀ ਬکریاں ਬکریاں ਜੱਥੇ ਬੰਦੀਆਂ ਇਹਨਾਂ ਨੂੰ ਸਨਮਾਨਤ ਕਰ ਰਹੀ ਹੈ ਕਿਉਂਕਿ ਸ਼ਹਿਰ ਨੂੰ ਪੂਰੀ ਰਾਹਤ ਦਵਾ ਰਿਹਾ ਸਾਨੂੰ ਇੱਕ ਜ਼ਰੂਰ ਸ਼ਹਿਰ ਵਾਸੀਆਂ ਦੇ ਜਾਨ ਦੀ ਖੁਸ਼ੀ ਵੀ ਹੈ ਸਾਨੂੰ ਤੇ ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਜੇ ਅਸੀਂ ਇਹਨਾਂ ਦਾ ਹੁਣ ਅਸੀਂ ਸਾਥ ਨਾ ਨਾ ਦੇਵਾਂਗੇ ਤੇ ਫਿਰ ਮੇਰਾ ਖਲ ਟ੍ਰੈਫਿਕ ਪੰਚਾਇਤ ਕੋਈ ਕੰਮ ਨਹੀਂ ਕਰ ਸਕਦਾ ਕਿਉਂਕਿ ਸਾਡਾ ਵੀ ਫਰਜ਼ ਬਣਦਾ ਤੇ ਅਸੀਂ ਪੁਲਿਸ ਦਾ ਰਲ ਕੇ ਸਾਥ ਦਈਏ ਕਿਉਂਕਿ ਕਈ ਦਫਾ ਬੰਦੇ ਆਏ ਨੇ ਕਾਗਜ਼ ਸਾਡੇ ਪੂਰੇ ਨਹੀਂ ਹੁੰਦੇ ਹੈਲਮਟ ਸਾਡੇ ਸਿਰ ਤੇ ਨਹੀਂ ਹੁੰਦਾ ਅਸੀਂ ਕਹਦੇ ਨੇ ਵੀ ਟ੍ਰੈਫਿਕ ਕਾਲੇ ਨੇ ਸਾਡਾ ਚਲਾਨ ਕੱਢਦਾ ਮੈਂ ਕਹਿੰਦਾ ਵੀ ਇਹ ਗੱਲਾਂ ਤੋਂ ਆਪਾਂ ਥੋੜਾ ਜਾਗਰੂਤ ਹੋਈਏ ਤਕਰੀਬਨ ਕਈ ਮੈਂ ਵਿਅਕਤੀ ਜਾਂਦੇ ਵੇਖਿਆ ਕਿ ਟ੍ਰੈਫਿਕ ਜਦੋਂ ਗੱਡੀ ਡਰਾਈਵ ਕਰੀ ਜਾਂਦਾ ਹੁੰਦਾ ਮੋਟਰਸਾਈਕਲ ਤੇ ਹੈਲਮਟ ਬਾਹਰ ਪਾਇਆ ਹੁੰਦਾ ਤੇ ਮੋਟਰਸਾਈਕਲ ਡਰਾਈਵ ਕਰ ਰਿਹਾ ਹੁੰਦਾ ਉਹ ਬਾਹਰ ਪਾਏ ਹੈਲਮਟ ਨੇ ਬਚਤ ਨਹੀਂ ਕਰਨੀ ਹੈਲਮਟ ਨੇ ਤਾਂ ਸਿਰ ਤੇ ਲੈਣੇ ਨੇ ਬਚਤ ਕਰਨੀ ਹੈ ਨਾ ਤੇ ਸਾਡੀ ਲੇਡੀਜ਼ ਨਾਲ ਬੈਠੀ ਉਹਦੇ ਸਿਰ ਤੇ ਵੀ ਹੈਲਮਟ ਨਹੀਂ ਹੁੰਦਾ ਮੈਂ ਇੰਨੀ ਗ ਬੇਨਤੀ ਹੈ ਜਰੂਰ ਪਬਲਿਕ ਨੂੰ ਕਰਨੀ ਆ ਜਾਊਗਾ ਜੇ ਅਸੀਂ ਇਹਨਾਂ ਦਾ ਸਨਮਾਨ ਕਰਨਾ ਹੈ ਇਹਨਾਂ ਦਾ ਸਨਮਾਨ ਸਾਡਾ ਤਾਂ ਹੀ ਹੈ ਜਿਹਨਾਂ ਦੇ ਰੂਲ ਵੀ ਫਾਲੋ ਕਰੀਏ ਮੈਂ ਇਹ ਜ਼ਰੂਰ ਸੰਗਤ ਨੂੰ ਬੇਨਤੀ ਕਰਨੀ ਜਾਊਂਗਾ ਕਿ ਸਾਡੇ ਰੂਲ ਆ ਜਿਹੜੇ ਉਹ ਅਸੀਂ ਫਾਲੋ ਕਰੀਏ ਅਸੀਂ ਜੀਸ਼ਮ ਜੀ ਜਾਣਕਾਰੀ ਦਿਓ ਤੁਹਾਡੀ ਰਿਟਾਇਰਮੈਂਟ ਨਹੀਂ ਸੀਗੀ ਕਿ ਤੁਹਾਡੇ ਫਾਦਰ ਸਾਹਿਬ ਵੀ ਜਿਹੜੇ ਸੀਗੇ ਤੁਸੀਂ ਉਹਨਾਂ ਨੂੰ ਨਾ ਦੇਖਦੇ ਹੋਏ ਅੱਜ ਸਾਨੂੰ ਤੁਹਾਡੀ ਜ਼ੋਰਟੀ ਜਿਹੜੀ ਹੈਗੀ 1 ਸਾਲ ਦੀ ਹੋਰ ਵਧਾਈ ਗਈ ਹੈ ਤੇ ਲੋਕਾਂ ਨੂੰ ਤੁਹਾਨੂੰ ਮਾਨ ਸਨਮਾਨ ਮਿਲ ਰਿਹਾ ਹੈ ਕਿੱਦਾਂ ਲੱਗ ਰਿਹਾ ਆ ਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਨੇ ਮੈਨੂੰ ਟਰੈਕ ਦੀ ਜ਼ਿੰਮੇਵਾਰੀ ਦਿੱਤੀ ਆ ਔਰ ਉਹਨਾਂ ਦੀ ਗਾਈਡੈਂਸ ਤੇ ਚੱਲਦੇ ਆ ਉਹਨਾਂ ਨੇ ਹਦਾਇਤ ਕੀਤੀ ਸੀ ਕਿ ਜਿੰਨੀ ਵੀ ਟਰੈਕ ਦੀ ਸਮੱਸਿਆ ਸ਼ਹਿਰ ਦੀ ਠੀਕ ਕਰੋ ਔਰ ਲੋਕਾਂ ਸੁੱਖ ਦਾ ਸਾਥ ਦਿਓ ਉਸੇ ਕੜੀ ਦੇ ਤਹਿਤ ਮੈਂ ਉਸੇ ਦਿਨ ਤੋਂ ਜੁਟ ਗਿਆ ਸੀਗਾ ਔਰ ਮੈਂ ਕੋਸ਼ਿਸ਼ ਕਰ ਰਿਹਾ ਮਤਵਦ ਲੋਕਾਂ ਨੂੰ ਜਿਹੜੀ ਟਰੈਕ ਤੋਂ ਲਾਜ ਦਿੱਤੀ ਜਾਵੇ ਇਸ ਦੇ ਵਿੱਚ ਲੋਕਾਂ ਦਾ ਮੈਨੂੰ ਭਰਪੂਰ ਸਪੋਰਟ ਤੇ ਸਮਰਥਨ ਮਿਲ ਰਿਹਾ ਉਸੇ ਦੇ ਵਿੱਚ ਸਰਦਾਰ ਕਰਸੇਵ ਸਨਿਆਸੀ ਸਮਾਜ ਸੇਵੀ ਸੁਸਾਇਟੀ ਦੇ ਪ੍ਰਧਾਨ ਵੀ ਆ ਔਰ ਉਹਨਾਂ ਦੀ ਪੂਰੀ ਟੀਮ ਅੱਜ ਸਾਡੇ ਕੋਲੇ ਸਾਡਾ ਸਨਮਾਨ ਕਰਨ ਵਾਸਤੇ ਆਏ ਆ ਸਾਡਾ ਹੌਸਲਾ ਵਧਾਉਣ ਵਾਸਤੇ ਆਏ ਆ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਔਰ ਮੈਂ ਵਿਸ਼ਵਾਸ ਦਿੰਦਾ ਨਾ ਵੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਮੈਂ ਜਲਦ ਤੋਂ ਖਤਮ ਕਰੂੰਗਾ ਮੈਨੂੰ ਅਗਲੇ ਹਫ਼ਤਾ ਪੂਰਾ ਹੋਇਆ ਨਹੀਂਗਾ ਅਗਲੇ ਹਫ਼ਤੇ ਦੇ ਵਿੱਚ ਤੁਸੀਂ ਦੇਖੋਗੇ ਬਿਲਕੁਲ 100% ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋ ਗਈ 50% ਅਸੀਂ ਹੁਣ ਤੱਕ ਕਰ ਵੀ ਦਿੱਤੀ ਆ ਔਰ ਪੂਰੀ ਜਿਹੜੀ ਅੱਧੜ ਤੜ ਰਾਏ ਕੰਮ ਕਰ ਰਹੇ ਆ ਤੁਹਾਡਾ ਬਾਂਸਪਾਨ ਹੋ ਰਿਹਾ ਹੈ ਮੁਲਾਜ਼ਮਾਂ ਦਾ ਬਾਂਸਪਾਨ ਹੋ ਰਿਹਾ ਹੈ ਆਪ ਦਿੱਕਤਾ ਕਰ ਰਹੀ ਹੈ ਕਿੰਨਾ ਕੁ ਫਕਰ ਮਸਮ ਹੋ ਰਿਹਾ ਤੁਹਾਨੂੰ ਅੱਜ ਇਹ ਸਿਕਿਉਰਿਟੀ ਕਰਦੇ ਦੇਖੋ ਸਾਡਾ ਕੰਮ ਪੁਲਿਸ ਦਾ ਕੰਮ ਹੈ ਜਿਹੜੀ ਆਪ ਦੀ ਡਿਊਟੀ ਨੂੰ ਇਮਾਨਦਾਰੀ ਨਾਲ ਕਰਨਾ ਜਦੋਂ ਕੋਈ ਵੀ ਪੁਲਿਸ ਅਫਸਰ ਇਮਾਨਦਾਰੀ ਨਾਲ ਕੰਮ ਕਰਦਾ ਲੋਕ ਉਹਨਾਂ ਨੂੰ ਗਰਾਊਂਡ ਲੈਵਲ ਤੇ ਦੇਖਦੇ ਆ ਤੇ ਤੁਸੀਂ ਖਿੱਚ-ਖਿੱਚ ਕੇ ਆਪ ਲੈ ਕੇ ਜਾਂਦੇ ਦੁਕਾਨਾਂ ਦੇ ਕੋਈ ਚਾਹ ਪਿਲਾਉਂਦਾ ਕੋਈ ਪਾਣੀ ਪਿਲਾਉਂਦਾ ਔਰ ਬੜੇ ਵੱਡੇ ਪੱਦਰ ਤੇ ਮਾਨ ਸਨਮਾਨ ਸ਼ੇਅਰ ਕਰ ਰਿਆ ਚਾਰ ਸੂਰਾ ਚਾਰ ਜਣਾ ਬਹੁਤ ਦੁਖੀ ਸੀਗਾ ਜਿਹੜੀ ਟਰੱਕ ਸਮੱਸਿਆ ਤੋਂ ਔਰ ਜਿਵੇਂ ਜਿਵੇਂ ਟਰੱਸਟ ਤੋਂ ਜਾਤ ਮਿਲ ਰਹੀ ਹੈ ਲੋਕ ਖੁਸ਼ ਹੋ ਰਹੇ ਆ ਪ੍ਰਸੰਨ ਹੋ ਰਹੇ ਆ ਔਰ ਖੁਸ਼ੀ ਦੇ ਵਿੱਚ ਜਿਹੜੇ ਸਨਮਾਨ ਦੇ ਰਹੇ ਆ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ ਸਾਰੇ ਸ਼ਹਿਰ ਦੇ ਮੋਗਾ ਨਿਵਾਸੀਆਂ ਦਾ ਆਪਦੇ ਤਜਰਬੇ ਤੇ ਡਿਊਟੀ ਦੇ ਵਿੱਚ ਕੁਝ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦਾ ਹਾਂ ਦੇਖੋ ਜੀ ਮੈਂ ਸਮਾਜ ਦੀ ਸ਼ਹਿਰ ਮੋਗਾ ਨਿਵਾਸੀਆਂ ਦੀ ਸੇਵਾ ਕਰ ਰਿਹਾ ਸੇਵਾ ਦੀ ਭਾਵਨਾ ਦੇ ਨਾਲ ਮੈਂ ਕੰਮ ਕਰ ਰਿਹਾ ਔਰ ਮੈਂ ਚਾਹੁੰਦਾ ਵੀ ਆਪਾਂ ਮੋਗਾ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਈਏ ਜਿਵੇਂ ਸਾਡੇ ਬੱਚੇ ਸਾਰੇ तकरीबन ਬਾਹਰ ਗਏ ਆ ਹਰ ਘਰ ਦੇ ਵਿੱਚ ਇੱਕ ਬੱਚਾ ਬਾਹਰ ਗਿਆ ਔਰ ਬੱਚੇ ਸਾਨੂੰ ਦੱਸਦੇ ਆ ਕਿ ਉੱਥੋਂ ਕਿਵੇਂ ਡਿਸਪਲਨ ਆ ਕਿਵੇਂ ਲੋਕ ਰਹਿੰਦੇ ਆ ਉਸੇ ਤਰ੍ਹਾਂ ਸਾਨੂੰ ਵੀ ਚਾਹੀਦਾ ਵੀ ਅਸੀਂ ਵੀ ਆਪਣੇ ਸ਼ਹਿਰ ਨੂੰ ਇੱਕ ਵਧੀਆ ਬਣਾਈਏ ਡਿਸਪਲਨ ਵਾਲਾ ਸ਼ਹਿਰ ਬਣਾਈਏ ਆਪਾਂ ਮਹਾਲੀ ਜਾਂ ਚੰਡੀਗੜ੍ਹ ਜਾਈਏ ਲੋਕ ਕਿਵੇਂ ਟ੍ਰੈਫਿਕ ਰੂਲ ਫਾਲੋ ਕਰਦੇ ਆ ਤੇ ਇੱਥੇ ਆਪਾਂ ਟ੍ਰੈਫਿਕ ਰੂਲ ਆ ਗਿਆ ਧਜਗਾੜ ਹੋ ਗੇ ਆ ਮਾਸੀ ਮੇਰਾ ਤਾਂ ਮੈਸੇਜ ਲੋਕਾਂ ਨੂੰ ਇਹੀ ਆ ਜਿਹੜੇ ਟ੍ਰੈਫਿਕ ਰੂਲ ਬਣੇ ਆ ਸਾਡੀ ਜਾਨ ਬਚਾਉਣ ਵਾਸਤੇ ਬਣੇ ਆ ਆਪਾਂ ਟ੍ਰੈਕ ਰੂਲ ਫਾਲੋ ਕਰੀਏ ਤੇ ਦੁਕਾਨਦਾਰ ਵੀ ਥੋੜਾ ਜਿਹਾ ਸਾਮਾਨ ਆਪਾਂ ਪਿੱਛੇ ਕਾ ਕੇ ਰੱਖਣ ਲੋਕਾਂ ਨੂੰ ਸਾਨੂੰ ਸਹਿਯੋਗ ਕਰਨ ਤੇ ਆਪਾਂ ਟ੍ਰੈਕ ਦੀ ਸਮੱਸਿਆ ਨੂੰ ਹੱਲ ਕਰੀਏ ਸਾਰੇ ਆਪਾਂ ਇੰਜੋਏ ਕਰੀਏ ਸ਼ਹਿਰ ਦੇ ਵਿੱਚ ਰਲ ਮਿਲ ਕੇ ਰਹੀਏ ਇਹੀ ਮੇਰਾ ਮੈਸੇਜ ਹੈ ਜਿਹੜੇ ਸਮਾਜ ਸੇਵਕ ਇਹ ਸੁਸਾਇਟੀ ਆ ਸਰਪੰਚ ਸੇਵਕ ਸਨਿਆਸੀ ਸਾਹਿਬ ਇਹਨਾਂ ਦੀ ਪੂਰੀ ਟੀਮ ਵਧਾਈ ਦੀ ਪਾਤਰ ਆ ਇਹ 2001 ਤੋਂ ਲੈ ਕੇ ਅੱਜ ਤੱਕ ਨਿਰੰਤਰ ਸੇਵਾ ਕਰਦੇ ਆਏ ਆ ਅਨੇਕਾਂ ਇਹਨਾਂ ਨੇ ਡੈੱਡ ਬੋਟੀਆਂ ਦੇ ਸੰਸਕਾਰ ਕੀਤੇ ਆ ਹਯਾਰਾ ਐਕਸੀਡੈਂਟ ਆ 39 ਮੌਕੇ ਤੇ ਪਹੁੰਚ ਲੋਕਾਂ ਦੀਆਂ ਜਾਨਾਂ ਪਹਚਾਈਆਂ ਇਸ ਤੋਂ ਵੱਡੀ ਇਹਨਾਂ ਦੀ ਕੋਈ ਸੇਵਾ ਮੈਂ ਤਾਂ ਸਮਝਦਾ ਕੋਈ ਹੋਰ ਹੋਈ ਨਹੀਂ ਸਕਦੀ ਜੀ ਸਾਲੋਂ ਜਦੋਂ ਵੀ ਕੋਈ ਇਹਨਾਂ ਦੀ ਐਂਬੂਲੈਂਸ ਜਾਂਦੀ ਆ ਉਹਨੂੰ ਰਾਹ ਦੇਣਾ ਚਾਹੀਦਾ ਤੇ ਆਪਾਂ ਘਟੂ ਘਟ ਸਾਥਰੀ ਦੇ ਸਕਦੇ ਰਾਹ ਦਾ ਜੁਰੂਰ ਦੇ ਦਈਏ ਨਾ ਇੱਕ ਇਹਦੀ ਜਾਨ ਬਚਾ ਰਹੇ ਹੁੰਦੇ ਆ ਰਾਤ ਨੂੰ 12 ਵਜੇ ਵੀ ਕਾਲ ਆਉਂਦੀ ਰਾਤ ਨੂੰ 12 ਵਜੇ ਵੀ ਭੱਜਦੇ ਆ ਮੈਂ ਤਾਂ ਇਹਨਾਂ ਦਾ ਸਲੂਟ ਕਰਦਾ ਇਹਨਾਂ ਨੂੰ ਇਹਨਾਂ ਦੀ ਸੇਵਾ ਨੂੰ ਔਰ ਪਰਿਵਾਰਾਂ ਨਾਲ ਚੜ੍ਹਦੀਆਂ ਕਲਾ 'ਚ ਰੱਖੇ ਇਹਨਾਂ ਦੇ ਪਰਿਵਾਰ ਚੜ੍ਹਦੀਆਂ ਕਲਾ ਦੇ ਵਿੱਚ ਰਹਿਣ ਰਮਾਦਾਨ ਨੂੰ ਹੋਰ ਇਹਨਾਂ ਹਿੰਮਤ ਤੇ ਸ਼ਕਤੀ ਬਖਸ਼ੇ ਤੇ ਹੋਰ ਵੱਧ ਕਰਕੇ ਸੇਵਾ ਕਰਨ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ ਇਸ ਖੁਸ਼ੀ ਤੇ ਇੱਕ ਛੋਟੇ ਜਿਹੇ ਦੋ ਬੋਲ ਕਹਿਣ ਲੱਗਾ ਕਿਉਂਕਿ ਜਿਵੇਂ ਹੁਣ ਗਰਮੀ ਦਾ ਮਹੀਨਾ ਹੈ ਜੀ ਐਸੇ ਤਰ੍ਹਾਂ ਥੋੜੀ ਜੀ ਪਿਸ਼ੋਕਰ ਦੀ ਗੱਲ ਆ ਘਰ ਆਲਾ ਘਰ ਆੜੀ ਨੂੰ ਲੈ ਕੇ ਜਾਂਦਾ ਅੱਜ ਕੱਲ ਤਾਂ ਵਹੀਕਲ ਬਹੁਤ ਆ ਜੀ ਸ੍ਰੈਕਟ ਬਹੁਤ ਆ ਤੇ ਉਦੋਂ ਗੱਲ ਤੁਰ ਕੇ ਜਾਂਦੇ ਸੀ ਬੰਦੇ ਤੇ ਘਰ ਆਲੀ ਨੂੰ ਘਰ ਆਲਾ ਲੈ ਕੇ ਜਾਂਦਾ ਥੋ ਬੋਲ ਕਹਿਣ ਲੱਗਾ ਤੁਹਾਡੇ ਇੱਕ ਤਾੜੀ ਲਾ ਦਿਓ ਜੀ ਇਸ ਖੁਸ਼ੀ ਦੇ ਮੌਕੇ ਤੇ ਇਲੀ ਵਾਰ ਲੈ ਕੇ ਚੱਲਿਆ ਮੈਨੂੰ ਮਨ ਲਈ ਤੇਕੇ ਆਪ ਬਣਾ ਲਿਆ ਮੂਡ ਵੇਟੋ 라 ਤੂੰ ਵੜ ਕੇ ਵਿੱਚ ਠੇਕੇ ਪੈਦਲ ਤੁਰ ਪਿਆ ਬੰਦ ਨਸ਼ੇ ਦੀ ਲਹਿਰ ਢੋਲਣਾ ਵੇ ਕਾਰੀ ਜੁੱਤੀ ਕਰਮ ਦੀ ਕਾਲੀ ਜੁੱਤੀ ਕਰਮ ਦੀ ਖਾਗੀ ਮੇਰੇ ਪੈਰ ਢੋਲਣਾ ਵੇ ਕਾਲੀ ਜੁੱਤੀ ਕਰਮ ਦੀ ਮੇਕਅਪ ਮੇਰਾ ਬਦਲ ਗਿਆ ਮੇਰ ਕਰਦਾ ਪੈ ਗਿਆ ਚਿਹਰੇ ਤੇ 10 ਕਿਲੋ ਦਾ ਬੈਕ ਚਕਾਇਆ ਤਰਸ ਕਰੇ ਨਾ ਮੇਰੇ ਤੇ ਦੁਰਨਾ ਹੋਵੇ ਹਲੇ ਜਰਾ ਕੜੀ ਢੇਨ ਢੋਲਣਾ ਵੇ ਕਾਲੀ ਜੁੱਤੀ ਕਰਮ ਦੀ ਕਾਲੀ ਜੁੱਤੀ ਕਰਮ ਦੀ ਖਾਗੀ ਮੇਰੇ ਪੈਰ ਢੋਲਣਾ ਵੇ ਕਾਲੀ ਜੁੱਤੀ ਕਰਮ ਦੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ ਅਤੇ ਦੇਖ ਸਕਦੇ ਹੋ ਧੰਨਵਾਦ